Hello guys, welcome to Hardeep's kitchen. ਅੱਜ ਆਪਾਂ ਬਣਾਵਾਂਗੇ ਬਰਿਆਨੀ। ਬਰਿਆਨੀ ਆਪਣੀ ਬਹੁਤ ਵਧੀਆ ਬਣੀ ਹੈ ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਰੈਸਪੀ। ਇੱਕ ਕਟੋਰੀ 'ਚ ਆਪਾਂ ਸੋਇਆਬੀਨ ਦੀਆਂ ਫਲੀਆਂ, ਪੁਦੀਨਾ, ਮਟਰ, ਆਲੂ, ਗਾਜਰਾਂ, ਗੋਭੀ ਤੇ ਦੋ ਕਟੋਰੀਆਂ ਪਿਆਜ਼ ਦੀਆਂ ਲੰਬੀਆਂ ਕੱਟ ਲਾਂਗੇ। ਬਾਕੀ ਸਭ ਤੋਂ ਪਹਿਲਾਂ ਆਪਾਂ ਤੇਲ ਗਰਮ ਕਰਕੇ ਉਸ ਪਿਆਜ਼ ਇੱਕ ਕਟੋਰੀ ਨੂੰ ਆਪਾਂ ਫਰਾਈ ਕਰਾਂਗੇ। ਡਾਰਕ ਬਰਾਊਨ ਹੋਣੇ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ। ਪਿਆਜ਼ ਆਪਣੇ ਫਰਾਈ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਪਨੀਰ ਹੈਗਾ ਸੀ ਆਪਣੇ ਕੋਲ ਥੋੜ੍ਹਾ ਜਿਹਾ, ਆਪਾਂ ਨੇ ਪਨੀਰ ਫਰਾਈ ਕਰ ਲਾਂਗੇ। ਪਨੀਰ ਵੀ ਆਪਣਾ ਫਰਾਈ ਹੋ ਚੁੱਕਿਆ। ਪਨੀਰ ਨੂੰ ਆਪਾਂ ਲਾਈਟ ਬਰਾਊਨ ਹੀ ਰੱਖਣਾ, ਡਾਰਕ ਨਹੀਂ ਕਰਨਾ, ਬਿਲਕੁਲ ਲਾਈਟ ਰੱਖਾਂਗੇ। ਹੁਣ ਖੜੇ ਮਸਾਲਿਆਂ 'ਚ ਚੱਕਰੀ ਫੁੱਲ, ਕਾਲੀਆਂ ਮਿਰਚਾਂ, ਤੇਜ਼ ਪੱਤਾ, ਦਾਲਚੀਨੀ, ਹਰੀਆਂ ਇਲਾਇਚੀਆਂ ਹਰੀਆਂ ਇਲਾਇਚੀਆਂ ਅਤੇ ਥੋੜ੍ਹੇ ਜਿਹੇ ਆਪਣੇ ਕੋਲ ਲੌਂਗ ਨੇ ਤਿੰਨ ਚਾਰ। ਇਹਨਾਂ ਨੂੰ ਆਪਾਂ ਲਾਈਟ ਬਿਲਕੁਲ ਹਲਕਾ ਭੁੰਨਾਂਗੇ। ਥੋੜ੍ਹੀ ਕੁ ਦੇਰ ਪਕਾਉਣ ਤੋਂ ਬਾਅਦ ਇਹਦੇ ਵਿੱਚ ਫਿਰ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਆਪਾਂ ਲਾਈਟ ਬਰਾਊਨ ਰੱਖਣੇ ਨੇ। ਜਦੋਂ ਪਿਆਜ਼ ਆਪਣੇ ਲਾਈਟ ਬਰਾਊਨ ਹੋ ਜਾਣਗੇ, ਉਸ ਤੋਂ ਬਾਅਦ ਇਹਦੇ ਵਿੱਚ ਜਿਹੜੀਆਂ ਆਪਣੇ ਕੋਲ ਵੈਜਿਸ ਨੇ ਸਾਰੀਆਂ, ਉਹ ਪਾ ਦਾਂਗੇ ਆਪਾਂ ਸਬਜ਼ੀਆਂ। ਸਬਜ਼ੀਆਂ ਨੂੰ ਵੀ ਆਪਾਂ ਹਲਕਾ ਥੋੜ੍ਹੀ ਕੁ ਦੇਰ, ਪੰਜ ਕੁ ਮਿੰਟ ਆਪਾਂ ਬਸ ਸਿਰਫ ਹਲਕਾ ਭੁੰਨਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਦਹੀਂ। ਦਹੀਂ ਆਪਣਾ ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ। ਇੱਕ ਕਟੋਰੀ ਭਰ ਕੇ ਆਪਾਂ ਦਹੀਂ ਦੀ ਪਾਉਣੀ, ਗਾੜਾ ਦਹੀਂ ਆਪਣਾ ਅਤੇ ਖੱਟਾ ਨਹੀਂ ਹੋਣਾ ਚਾਹੀਦਾ। ਥੋੜ੍ਹੀ ਕੁ ਦੇਰ ਪਕਾਵਾਂਗੇ ਆਪਾਂ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਸਾਲੇ ਪਾ ਦੇਣੇ ਨੇ, ਜਿਵੇਂ ਹਰੀਆਂ ਮਿਰਚਾਂ, ਨਮਕ ਅਤੇ ਹਲਦੀ, ਆਪਣੇ ਅਕੋਰਡਿੰਗ ਜਿੰਨੀ ਕੁ ਤੁਸੀਂ ਪਸੰਦ ਕਰਦੇ ਹੋ, ਘੱਟ ਵੱਧ ਉੱਦਾਂ ਪਾ ਦਾਂਗੇ ਆਪਾਂ। ਤੋਂ ਆਪਾਂ ਉਸ ਤੋਂ ਬਾਅਦ ਆਪਾਂ ਜਿਹੜੇ ਦੋ ਗਲਾਸ ਚਾਵਲਾਂ ਦੇ ਲਏ ਸੀ ਅਤੇ ਉਹਦੇ ਅਕੋਰਡਿੰਗ ਆਪਾਂ ਡੇਢ ਗਲਾਸ ਪਾਣੀ ਦਾ ਪਾਵਾਂਗੇ। ਇੱਕ ਗਲਾਸ ਪਹਿਲਾਂ ਪਾ ਦਾਂਗੇ ਹੁਣ ਅਤੇ ਅੱਧਾ ਗਲਾਸ ਜਿਹੜਾ ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਲੇਅਰ ਵਿਛਾ ਦਾਂਗੇ, ਜਿਹੜਾ ਆਪਣਾ ਪਹਿਲਾਂ ਸਭ ਤੋਂ ਪਹਿਲਾਂ ਪੁਦੀਨੇ ਦੀ ਲੇਅਰ ਵਿਛਾ ਦਾਂਗੇ। ਉਸ ਤੋਂ ਬਾਅਦ ਚਾਵਲ, ਇੱਦਾਂ ਚੰਗੀ ਤਰ੍ਹਾਂ ਲੇਅਰ ਵਿਛਾ ਦੇਣੀ ਆਪਾਂ ਉੱਪਰ।
ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘੀ ਇੱਕ ਚਮਚ, ਪੁਦੀਨਾ ਅਤੇ ਫਰਾਈ ਕੀਤੇ ਹੋਏ ਜਿਹੜੇ ਪਿਆਜ਼ ਨੇ ਉਹ ਪਾ ਦਾਂਗੇ। ਫਿਰ ਜਿਹੜੇ ਚਾਵਲ ਬਚ ਗਏ ਸੀ ਆਪਣੇ, ਉਹ ਵੀ ਪਾ ਦਾਂਗੇ ਆਪਾਂ। ਉਸ ਤੋਂ ਬਾਅਦ ਪੁਦੀਨਾ ਪਾ ਦਾਂਗੇ ਅਤੇ ਫਰਾਈ ਕੀਤੇ ਹੋਏ ਪਿਆਜ਼ ਅਤੇ ਇੱਕ ਚਮਚ ਦੇਸੀ ਘੀ ਦਾ ਅਤੇ ਜਿਹੜਾ ਅੱਧਾ ਗਲਾਸ ਪਾਣੀ ਦਾ ਉਹ ਵੀ ਪਾ ਦਾਂਗੇ ਅਤੇ ਕੁੱਕਰ ਨੂੰ ਆਪਾਂ ਬੰਦ ਕਰ ਦੇਵਾਂਗੇ। ਬਾਅਦ ਇੱਕ ਵਿਸਲ ਲਗਾਵਾਂਗੇ ਆਪਾਂ ਇਹਨੂੰ। ਇੱਕ ਵਿਸਲ ਲਗਾਉਣ ਤੋਂ ਬਾਅਦ ਆਪਾਂ ਇਹਦੀ ਭਾਫ ਹੈ ਜਿਹੜੀ ਉਹ ਕੱਢ ਦੇਵਾਂਗੇ। ਭਾਫ ਕੱਢਣੇ ਤੋਂ ਬਾਅਦ ਫਿਰ ਦੇਖਾਂਗੇ ਵੀ ਆਪਣੇ ਚਾਵਲ ਪੱਕ ਗਏ ਜਾਂ ਨਹੀਂ। ਜੇ ਤੁਹਾਨੂੰ ਕੱਚੇ ਲੱਗਦੇ ਨੇ, ਫਿਰ ਆਪਾਂ ਦੋ ਕੁ ਮਿੰਟ ਹੋਰ ਗੈ ਕੁੱਕਰ ਬੰਦ ਕਰਕੇ ਗੈਸ ਦੀ ਫਲੇਮ ਬਸ ਇੱਦਾਂ ਹੀ ਮਤਲਬ ਭਾਫ ਜਿਹੀ 'ਚ ਬਣਨ ਦੇ ਦਾਂਗੇ ਇਹਨਾਂ ਨੂੰ ਕੁੱਕਰ ਬੰਦ ਕਰਕੇ। ਆਪਾਂ ਨੂੰ ਥੋੜ੍ਹੇ ਜਿਹੇ ਕੱਚੇ ਲੱਗਦੇ ਸੀਗੇ ਚਾਵਲ ਅਤੇ ਫਿਰ ਆਪਾਂ ਨੇ ਥੋੜ੍ਹੀ ਕੁ ਦੇਰ ਇੱਦਾਂ ਹੀ ਕੁੱਕਰ ਬੰਦ ਕਰਤਾ ਸੀਗਾ ਅਤੇ ਫਿਰ ਪਕਾ ਲਏ ਸੀਗੇ। ਉਸ ਤੋਂ ਬਾਅਦ ਆਪਣੇ ਚਾਵਲ ਬਿਲਕੁਲ ਪੱਕ ਕੇ ਰੈਡੀ ਨੇ। ਹਾਂਜੀ ਦੋ ਹਾਂਜੀ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। Thanks for watching this video. ਮਿਲਦੇ ਹਾਂ ਫਿਰ ਕਿਸੇ ਦਿਨ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।